ਆ ਚੱਲਣ ਲੱਗੇ ਪਕੌੜੇ।
ਚਟਣੀ ਮਾਸਾ ਦਾ ਮਿੱਠੀ।
ਲਬੇੜ ਲਬੇੜ ਲਬੇੜ, ਇਹਨੂੰ ਇਹ ਨਹੀਂ ਉਤਰਨ ਡਿਆ। ਐਵੇਂ ਮਿਸਤਰੀਆਂ ਨੇ ਨਿਬੇੜਤਾ ਹੀ ਕੰਮ ਲੈਂਟਰ ਦਾ ਤੇ ਫਸਟ ਕਲਾਸ। ਅੱਜ ਤੇ ਮਿੰਟਾਂ ਮਿੰਟੀ ਸਾਰੇ ਜਣੇ ਹੋਣ ਡੇ ਨੇ ਰੈਡੀ। ਆਏ ਹਾਏ, ਸਾਡੀ ਹਰਗੁਣ ਰਹਿ ਗਈ ਬਸ। ਮੈਂ ਰੈਡੀ ਰੈਡੀ ਹਾਂ ਕਿਉਂਕਿ ਅਸੀਂ ਕੰਮ ਹੀ ਕਰਨਾ ਹੈ। ਕਹਿੰਦੀ ਵੀ ਹਰਗੁਣ ਲੈ। ਹਾਂਜੀ, ਸਵੇਰੇ ਸਵੇਰੇ ਉੱਠ ਕੇ ਨਾਟਕ ਚੱਲਣ ਡੇ ਇਹਦੇ। ਹਾਥੀ ਰਾਜਾ, ਇਹ ਮੇਰਾ ਰਾਜਾ ਹੈ ਭਾਈ, ਇਹਦਾ ਹਾਥੀ ਰਾਜਾ ਤੇ ਇਹ ਮੇਰਾ ਰਾਜਾ। ਓ ਕਿਆ ਵਾਹ ਬਈ ਵਾਹ, ਹਰਗੁਣ ਹੋ ਗਿਆ ਰੈਡੀ, ਮੇਰਾ ਬੇਟਾ ਹੋ ਗਿਆ ਰੈਡੀ। ਆਈ ਸ਼ਾਬਾਸ਼। ਅੱਜ ਪੂਰਾ ਲਾਲ ਟਮਾਟਰ ਬਣ ਗਿਆ ਕਿ ਨਹੀਂ ਹਰਗੁਣ? ਉਹਨੂੰ ਵਕਤ ਪੈ ਗਿਆ। ਕਿੰਨੀ ਪਿਆਰੀ ਲੱਗਦੀ, ਲਾਲ ਟਮਾਟਰ ਬਣਿਆ ਏ।
ਵਾਈਪਸ ਫੜਾਇਓ।
ਐ ਲੈ ਲੈ, ਐਵੇਂ ਕਿੱਲੀ ਜਾਂਦੀ ਹੈ। ਜੀਜਾ ਹੁਣਾਂ ਨੇ ਮੰਗਵਾਈ ਹੈ ਮਠਿਆਈ, ਉਹ ਲੈ ਲਈ ਆਪਾਂ। ਹੁਣ ਚੱਲੇ ਆ ਘਰੇ ਕਿਉਂਕਿ ਲੈਂਟਰ ਪੈਣ ਡਿਆ ਨਾ ਉਹਨਾਂ ਦੇ, ਉਹਨਾਂ ਨੇ ਤਾਂ ਮੰਗਵਾਈ ਆ ਵੀ। ਸਾਡੀ ਰੱਬ ਸੋਭੀ ਮੈਚਿੰਗ ਜਿਹੀ ਹੋ ਗਈ ਸੂਟ ਜਿਹਦੇ ਨਾਲ ਥੋੜੀ ਬਹੁਤ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕਿਰਨ ਦੀਦੀ ਹੁਣਾਂ ਲਈ ਪਾਰਟੀ ਬਣਦੀ ਹੈ, ਉਹਨਾਂ ਦੇ ਲੈਂਟਰ ਪੈਣ ਜਾ ਰਿਹਾ ਤੇ ਹੁਣ ਚੱਲੇ ਆ ਆਪਾਂ ਸਾਰੇ ਜਾਣੇ। ਆਪਾਂ ਸਗੋਂ ਲੇਟ ਹੋ ਗਏ ਆ, 10:30 ਵੱਜ ਗਏ ਨੇ ਤੇ ਭਾਜੀ ਹੁਣੀ ਵੇਟ ਕਰ ਰਹੇ ਆ। ਸੋ ਮਠਿਆਈ ਲੈਣ ਤੇ ਮੈਂ ਤੇ ਗਿਆ, ਮੰਮੀ ਹੁਣੀ ਵੀ ਹੋ ਗਏ ਰੈਡੀ, ਡੈਡੀ ਚਲੇ ਗਏ ਕਾਫੀ ਚਿਰ ਦੇ। ਤੇ ਅੱਜ ਨਹੀਂ ਸੋਹਣਾ ਵਾ।
ਸਦੀਆਂ ਪੁਰਾਣਾ ਸੂਟ ਸਦੀਆਂ ਕਈਆਂ ਦੀ ਵਾਰੀ ਨਹੀਂ ਆਉਂਦੀ ਪਾਉਣ ਦੀ।
ਹਾਂ ਹਾਂ, ਨਹੀਂ ਸੋਹਣਾ ਲੱਗਣਾ।
ਇਹ ਮੈਂ ਕਿਹਾ ਫੜਿਓ।
ਆਹ ਵੇਖੋ, ਆਹ ਵੇ ਲਾਲ ਟਮਾਟਰ ਬਣਿਆ ਕਿ ਨਹੀਂ ਅੱਜ ਇਹ? ਕਿ ਨਹੀਂ?
ਕਦੀ ਜਾਗੋ ਤੇ ਪਾਇਆ ਸੀ।
ਹਾਂ, ਗੁੱਡੀਆ ਦਾ ਸਾਈਕਲ ਇਹ ਜ਼ਿਆਦਾ ਜ਼ਰੂਰੀ ਹੈ, ਬਾਕੀ ਸਮਾਨ ਭਾਵੇਂ ਰਹਿ ਜੇ। ਦੁੱਧ ਵੀ ਰੱਖ ਲਿਆ, ਪਾਣੀ ਦੀਆਂ ਬੋਤਲਾਂ ਰੱਖ ਲਈਆਂ ਨੇ। ਇਧਰ ਦੁੱਧ ਸੀਗਾ, ਉਹ ਰੱਖ ਲਿਆ ਮੰਮੀ ਨੇ ਪੈਰਾਂ ਵਿੱਚ ਹੀ, 5 ਕਿਲੋ ਲਿਆ ਸੀ ਦੁੱਧ। ਹਾਂਜੀ, ਚਲੋ ਚਲੋ ਚਲੋ। ਲੈ ਓਏ, ਮਾਂ ਗਵਾਚ ਗਈ ਹੈ।
ਆ ਵੀ ਬੋਤਲ ਚਲਾਇਆ।
ਲੈ ਵੀ ਚੱਲੇ ਹੁਣ। ਏਸੀ ਕਰਦੇ ਬੰਦ? ਨਹੀਂ, ਏਸੀ ਨਹੀਂ ਆਵੇ, ਹੀਟ ਹੀ ਆਵੇ। ਉਹ ਦਰਅਸਲ ਪਤਾ ਕੀ ਆ, ਗੱਡੀ ਅਜੇ ਸਟਾਰਟ ਹੋਈ ਨਾ। ਕੀ ਆਂਦੀ ਆ ਇਹ? ਕੀ ਮੰਗਦੀ?
ਚੀਚੀ ਆਂਦੀ ਖਾਣੀ ਉਧਰ ਨੂੰ ਵੇਖ ਕੇ।
ਨਹੀਂ ਮਿਲਣੀ ਚੀਜ਼ੀ ਹੁਣ। ਲਾ ਲਾ ਬੈਲਟ, ਚਲ ਚੱਲ ਗਏ।
ਆ ਡੱਬਿਆਂ ਵਾਲੇ ਵੇਖ ਕੇ ਆਂਦੀ ਚੀਚੀ ਖਾਣੀ ਆ।
ਵਾਹਿਗੁਰੂ, ਚਲੋ ਚਲੋ।
ਇਹਨਾਂ ਇਹਨੂੰ ਪਤਾ ਲੱਗ ਗਿਆ ਦੀਪੂ। ਉਹ ਭਾਂਡਿਆਂ ਵਾਲਾ ਵੀ ਲਿਫਾਫਾ ਲੈ ਆਇਓ।
ਪਹੁੰਚ ਗਏ ਆਪਾਂ, ਦੁੱਧ ਲੈ ਆਂਦਾ ਆ। ਚਲੋ।
ਵਿੱਚ ਹੀ ਉਹ ਪਰਲੇ ਪਾਸੇ ਦੀ ਕੱਢ ਲਈ ਚੰਗਾ ਡੱਬੇ ਫਿਰ ਨਾਲ ਭਾਂਡਿਆਂ ਵਾਲਾ ਲਿਫਾਫਾ।
ਕੀ? ਅੱਛਾ ਅੱਛਾ ਅੱਛਾ, ਧਿਆਨ ਨਾਲ।
ਹੁਣ ਦੇਖੋ ਤੇ।
ਡੈਡੀ ਬੈਠੇ ਆ ਵੀ। ਹਾਂਜੀ, ਕੀ ਹਾਲ ਜੀ ਸਾਹਿਬ ਜੀ?
ਠੀਕ ਹੈ।
ਆ ਫੜਿਓ ਡੈਡੀ ਇੱਕ ਮਿੰਟ, ਇੱਥੇ ਰੱਖ ਥੱਲੇ ਬਸ। ਤੇ
ਹਾਂਜੀ, ਆਹ ਬਾਲਟਾ ਲਾ। ਆਓ ਮੇਰੇ ਰਾਜਾ, ਬਾਲਟਾ ਲਾ ਲਾ ਥੱਲੇ ਤੇ।
ਕੋਈ ਲਾ ਦਿੰਦਾ ਮੈਂ, ਲਾ ਦਿੰਦਾ ਮੈਂ। ਪਹੁੰਚ ਗਏ ਆਪਾਂ ਤੇ ਇੱਧਰ ਆ ਗਈ ਮਸ਼ੀਨ। ਕਿਰਨ ਦੀਦੀ ਕਿੱਥੇ ਆ? ਹੈਂ ਕਿਰਨ ਦੀਦੀ, ਕਿਰਨ ਦੀਦੀ
ਇੱਥੇ ਤੇ ਭਾਈ ਦੌੜ ਪੂਰੀ ਉਹ ਥੋੜੀਆਂ ਕੁੜੀਆਂ ਥੱਲੇ ਕਾਹਨੂੰ ਪਈਆਂ?
ਉਧਰ ਆ। ਆਓ ਭਾਜੀ ਹੁਣੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ, ਵਧਾਈਆਂ ਬਹੁਤ ਬਹੁਤ ਮਹਾਰਾਜ ਤੁਹਾਨੂੰ।
ਘੁਲਣ ਘੁਲਣ ਕਢੇ ਜੀ, ਫਿਰ ਵਧਾਈ ਤੇ ਬਣ ਡਈ ਹੈ। ਆਵਾਂ ਉੱਤੇ? ਚੱਲ ਆਉਣਾ ਮੈਂ।
ਜੋੜ ਕਰੂੰ ਅਰਦਾਸ ਤੁਧ ਭਾਵੇ ਤਾਂ ਵੇ ਰਾਸ ਜਿਵੇਂ ਤਾਪ ਨਿਵਾਰਨ ਰਾਤ ਸੰਤ ਪੁੱਤਰ ਅਸ਼ਟਾ ਕੁਦਰਤ ਨ ਕੋ ਲਾਗੀ ਜਗਤ ਕਾ ਬਾਗੇ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹ ਦਸਵੀਂ। ਪੌੜੀ ਪ੍ਰਥਮ ਭਗਵਤੀ ਸਿਮਰ ਕੇ ਸ੍ਰੀ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿ ਡਿਠਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ, ਤਾਂ ਸਭ ਥਾਈਂ ਉਹਨਾਂ ਦੀ ਸਹਾਇ। ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਚਿੱਟਿਆਂ ਬਾਜਿਆਂ ਵਾਲੇ ਪੰਥ ਦੇ ਮਾਲਕ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਕਲਗੀਧਰ ਪਿਤਾ ਦਸ਼ਮੇਸ਼ ਪਿਤਾ ਸਭ ਥਾਈਂ ਉਹਨਾਂ ਮਨ ਹੁਣ ਸੋ ਭਾਵਨਾ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਦੇ ਪੈਰੇ ਬਰਕਤਾਂ ਪਾਉਣੀਆਂ।
ਕੰਮ ਸੁੱਖ ਨਾਲ ਨਿੱਕੇ ਨਿੱਕੇ ਕਿੰਨੇ ਹੀ ਆ ਵੀ, ਤੇ ਹੁਣ ਡੀਜ਼ਲ ਕਿਹਾ ਵਾ ਮੰਗਵਾਉਣ ਵਾਸਤੇ। ਕਹਿੰਦੇ ਆ ਵੀ ਡੀਜ਼ਲ ਲੈ ਕੇ ਆਓ, ਡੀਜ਼ਲ ਘਟ ਗਿਆ ਵਾ। ਡੀਜ਼ਲ ਲਿਆਂਦਾ ਸੀ 5 ਲੀਟਰ ਤੇ ਉਹ ਘਟ ਗਿਆ ਹੁਣ, ਤੇ ਹੁਣ ਫੇਰ ਚੱਲੇ ਆ ਲੈਣ ਵਾਸਤੇ ਮੈਂ ਤੇ ਚਿੰਕਲ, ਤੇ ਨਾਲੇ ਪਕੌੜੇ ਲੈ ਆਈਏ ਵੀ ਹੁਣ ਇੱਕੋ ਵਾਰੀ। ਫੇਰ ਇੱਥੇ ਚਾਹ ਬਣੂਗੀ ਕਰਨ ਹੋਣੀ ਤੇ ਉਹ ਬੈਠੀਆਂ ਨੇ ਮੰਜੀ ਡਾਈ ਆ, ਨਾਲ ਭੂਆ ਜੀ ਹੋਣੀ ਆਏ ਨੇ। ਕਾਦੀਆਂ ਵਾਲੇ ਫਾਟਕ ਤੇ ਫਾਟਕ ਬੰਦ ਆ। ਨਵੇਂ ਪਕੌੜੇ ਤੇ ਅਗਲੇ ਨੇ ਦੋ ਡੱਬਿਆਂ 'ਚ ਪਾਤੇ ਨੇ, ਤੋਲੇ ਤਾਲੇ ਹੈ ਨਹੀਂ, ਕਹਿੰਦਾ ਪੂਰੇ ਹੀ ਆ, ਪੂਰੇ ਹੀ 10 ਕਿਲੋ, ਪਤਾ ਨਹੀਂ ਹੁਣ ਪੂਰੇ ਆ ਕਿ ਨਹੀਂ। ਚਿੰਕਲ ਪੂਰੇ ਹੋਣਗੇ?
ਪੂਰੇ ਹੋ ਗਏ।
ਬਾਕੀ ਰੱਬ ਜਾਣਦਾ, ਪ੍ਰਮਾਤਮਾ ਜਾਣਦਾ ਕਿ ਨਹੀਂ ਵੀ।
ਉਹ ਤੇ ਹੈ।
ਲੈ ਵੀ ਲੈਂਟਰ ਪਾਉਣਾ ਸ਼ੁਰੂ ਕਰਤਾ ਆ। ਚਿੰਕਲ ਹੀ ਕਰਨ ਡਿਆ ਵਾ, ਚਰਗਲ ਪੂਰਨ ਡਿਆ ਵਾ। ਹੈਂ? ਖਿੱਚ ਖਿੱਚ ਰੋਜ਼ ਆ ਚੁੱਕ ਯਾਰਾ, ਚੁੱਕ ਦੇ। ਭੈਣ ਚੋ ਗੰਦ ਖਾਨੇ ਵਿੱਚ ਇਹਨਾਂ ਸਭ ਧੱਕ ਬਲੱਕ ਕਰੀ ਜਾਂਦੇ ਈ, ਇਹ ਹੋ ਗਈ ਸ਼ਦਾਈ। ਸਹੀ ਗੱਲ ਹੈ। ਹੁਣ ਗਾਂਹ ਦਾ ਚੇਤਾ ਰੱਖਣਾ ਨਾ, 5 ਲੀਟਰ ਇਹਨਾਂ ਨੂੰ ਇਹਨਾਂ ਨੇ ਆਪਣਾ ਮੁੜ ਕੇ ਸਰੋਂ ਦਾ ਵੀ ਤੇਲ ਲਿਆ ਕੇ ਦੇਣਾ ਲੱਤਾਂ ਬਾਹਾਂ ਨੂੰ ਮਲਣ ਵਾਸਤੇ 2 ਕਿਲੋ। ਹੈਂ, 3 ਲੀਟਰ ਮਸ਼ੀਨ ਨੂੰ ਮਾਰ ਛੱਡਿਆ ਇਹਨਾਂ ਡੀਜ਼ਲ ਤੇ। ਲੈ ਮਿੱਤਰਾ, ਹੋ ਗਿਆ ਕੰਮ, ਘੰਟਾ ਸ਼ੁਰੂ ਹੋਇਆ ਇਹਨੂੰ ਕਿ ਨਹੀਂ? ਹਨਾ, ਘੱਟ ਹੋਇਆ ਟਾਈਮ, ਅੱਧਾ ਘੰਟਾ ਫਿਰ ਹੋ ਗਿਆ ਹੋਊਗਾ ਕਿ ਅੱਧਾ ਘੰਟਾ ਹੋ ਗਿਆ ਫਿਰ। ਅੱਛਾ ਅੱਛਾ ਅੱਛਾ। ਪੈਪ ਆਪਣੇ ਅਜੇ ਪੈਣ ਡਏ ਨੇ, ਪੈਪਾਂ ਦਾ ਕੰਮ ਜਿਹੜਾ ਨਹੀਂ, ਇਹ ਥੋੜਾ ਸਲੋ ਰਿਹਾ ਕੰਮ ਕਿ ਨਹੀਂ। ਇਧਰੋਂ ਸਾਰੀਆਂ ਕੱਢ ਦੋ, ਕੋਈ ਗੱਲ ਨਹੀਂ, ਭਾਵੇਂ ਇੱਧਰ ਲਾ ਦੋ। ਲੈ ਵੀ ਇੰਨਾ ਕੰਮ ਨਿਬੜ ਗਿਆ, ਹੁਣ ਮਸ਼ੀਨ 2 ਮਿੰਟ ਬੰਦ ਕਰਾਂਗੇ ਕਿਉਂਕਿ ਇੱਧਰ ਪੈਪ ਪੈ ਜਾਣ ਵੀ, ਇੱਧਰ ਪੈਪ ਪੈਣਗੇ ਤੇ ਗੱਡੀ ਚੱਲਣੀ ਆ। ਇੱਕ ਪਤਾ ਨਹੀਂ ਕਿੱਦਾਂ ਦੀਆਂ ਲਿਆਂਦੀਆਂ ਗਰਕੀਆਂ ਜਹਾਂ ਟੁੱਟਦੀਆਂ ਜਾਂਦੀਆਂ ਆਵੇ। ਆਹ ਆੜੀਆਂ ਥੱਲੇ ਜਿਹੜੀਆਂ ਗੱਟੀਆਂ ਜਿਹੀਆਂ ਦਿੱਤੀਆਂ ਵਾ, ਆਹ ਗੱਟੀਆਂ ਜਿਹੀਆਂ ਆੜੀਆਂ ਵਾ, ਉਹ ਗਰਕੀਆਂ ਜਿਹੀਆਂ ਭੈਣ ਚੋ ਟੁੱਟਦੀਆਂ ਜਾਂਦੀਆਂ, ਹੋਰ ਕੀ ਆ।
ਇੰਨਾ ਕੁ ਲੈਂਟਰ ਪੈ ਗਿਆ ਵਾ ਤੇ ਹਾਫ ਟਾਈਮ ਹੋ ਗਿਆ ਵਾ। ਆਹ ਹਾਫ ਟਾਈਮ ਕੀ ਆਪ ਹੀ ਰੋਕਿਆ ਕੰਮ ਵੀ ਆਹ ਪੈਪ ਪੂਪ ਇਹਨਾਂ ਤੇ ਪੈ ਜਾਣੇ ਯਾਰ ਬੰਦਿਆਂ ਦੇ। ਆਹ ਚੱਲਣ ਲੱਗੇ ਪਕੌੜੇ।
ਆ ਚਟਣੀ ਮਾਸਾ ਦਾ ਮਿੱਠੀ।
ਲੈ ਵੀ ਖਿੱਚਤਾ ਵੀਰ ਹੋਣਾਂ ਨੇ ਕੰਮ। ਤੇ ਟਰੈਕਟਰ ਵੇਖ ਲਓ ਕਿੰਨਾ ਪੁਰਾਣਾ ਜੀ, ਜੌਂਡੀਅਰ ਲਿਖਿਆ ਜੀ। ਲੈ ਵੀ ਖਿੱਚਦਾ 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 ਕੰਮ ਨੂੰ। ਆਹ ਬਹੁਤ ਵਧੀਆ ਨਾ, ਮਾਲ ਨਹੀਂ ਭੁੰਜੇ ਡੁੱਲਦਾ, ਨਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ। ਇਹਦਾ ਇਹ ਫਾਇਦਾ ਹੈਗਾ ਆ ਮਸ਼ੀਨ ਦਾ। ਉਧਰ ਬੈਕ ਸਾਈਡ ਸਾਰਾ ਪਰਿਵਾਰ ਜਿਹੜਾ ਚਾਹ ਛਕਣ ਡਿਆ, ਨਾਲ ਪਕੌੜੇ ਚੱਲੇ ਕਾਫੀ। ਬਹਿ ਬਹਿ ਕਰਾਤੀ ਬੰਦਿਆਂ ਦੀ ਪਕੌੜਿਆਂ ਦੇ ਨਾਲ। ਉਧਰ ਵੀਰ ਵੇਖ ਲਓ ਕਿੰਨੀ ਮਿਹਨਤ ਆ, ਉਹ ਬੰਦੇ ਦੀ ਬਹੁਤ ਮਿਹਨਤ ਆ। ਦੋ ਰੇਹੜੀਆਂ ਖਿੱਚਦਾ ਵਾ, ਇੱਕ ਭਰੀ ਜਾਂਦੀ ਆ, ਉਹਨੂੰ ਲੈ ਕੇ ਜਾਂਦਾ, ਜਾਂਦੇ ਨੇ ਫੇਰ ਦੂਜੀ ਭਰ ਜਾਂਦੀ ਆ, ਫੇਰ ਸੁੱਟਣ ਲਿਆਂਦਾ ਵਾ ਮਗਰੇ। ਅੰਕਲ ਕਹਿੰਦਾ ਇਹਨਾਂ ਨੇ ਤੇ ਪੈਪ ਹੀ ਬੜਾ ਪਾਤਾ ਤੇ ਮਸਾਲਾ ਕਿੱਥੇ ਪਾਉਣਾ ਹੈ ਭਾਜੀ? ਆ ਵੀਰ ਦੀ ਬਹੁਤ ਮਿਹਨਤ ਆ ਯਾਰ, ਬਹੁਤ ਜ਼ਿਆਦਾ ਵੀਰ ਦੀ ਮਿਹਨਤ ਆ ਭਾਈ।
ਫੇਰ ਲਾ ਫੱਟਾ ਲਾ ਦੇ ਯਾਰ, ਕੀ ਕਰਨ ਡਿਆ?
ਯਾਰ ਉਹ ਸਾਂਗਾ ਇਹ ਲਾ ਦਿੰਦਾ ਉੱਧਰ ਜਾਣ ਡਿਆ, ਲਾ ਦਿੰਦਾ ਉਹ।
ਹੁਣੇ ਆ ਜਾਣਾ ਆਵੇ, ਤੁਰਿਆ ਆਉਣ ਡਿਆ ਜਾਣ। ਇਹ ਢਾਲ ਉਧਰ ਕਰਨੀ ਆ, ਇੱਧਰ ਵੇ ਢਾਲ ਆ, ਉਹ ਸੁੱਟਣੀ ਉੱਥੇ ਜਾ ਕੇ ਉਹਦੀ।
ਉਧਰ ਨਹੀਂ ਜਾਣੀ, ਉਹ ਬੀਮ ਉੱਚਾ ਵਾ, ਉਧਰ ਜਾਣੀ ਜੀ ਸਾਰੀ।
ਉਹ ਉਧਰ ਥੋੜੇ ਉਹ
ਉਹ ਨਹੀਂ ਨਹੀਂ, ਉਧਰ ਵੀ ਸੁੱਟਣੀ ਆ।
ਮੈਂ ਕਰਦਾ ਗੱਲ ਉਹਦੇ ਨਾਲ।
ਉਹ ਨਹੀਂ ਨਹੀਂ, ਬੂਟ ਕੱਟ ਪੈਂਦੇ ਕਿ ਨਹੀਂ ਮੈਂ ਵੇ? ਕਿਉਂ ਡੈਡੀ ਲੈਣ ਡਿਆ ਉਹ ਉੱਚੇ ਜਿਹੇ ਦਿਨ ਉਦੋਂ ਉੱਚੇ ਜਿਹੇ ਡੈਡੀ ਲੈਣ ਡਿਆ ਇਹਦੇ ਨਾਲ ਦੇ ਬੂਟ ਜੇ। ਲਬੇੜ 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 ਇਹਨੂੰ, ਇਹ ਨਹੀਂ ਉਤਰਨ ਡਿਆ ਹੈਂ।
ਆਇਆ ਗੋਪੀ ਹੁਣ।
ਚੱਲ ਜੀ, ਉਹ ਪੈਪ ਤੇ ਨਾ ਪੈਰ ਰੱਖ, ਤੂੰ ਵੀ ਟੁੱਟ ਜਾਣਾ ਈ ਇਹ। ਮਾਮਾ ਪਤਾ ਵਾ ਤੇ ਤੂੰ ਜਿਵੇਂ ਰੱਖੀ ਜਾਣ ਡਿਆ ਤੇ
ਪਾਤਾ ਪੈਪ।
ਵੈਸੇ ਮੈਂ ਕਿਹਾ ਚੱਲ ਚੰਗਾ ਹੁੰਦਾ ਸੁੱਖ ਸੁਖਣਾ ਨਾ। ਧਰੇਕ ਨੂੰ ਪੈਪ ਚਾੜਤਾ ਇੱਕ।
ਠੰਡ ਲੱਗਦੀ ਤੇਰੇ।
ਹੁਣ ਇੱਥੇ ਕੁ ਤੱਕ ਕੰਮ ਪਹੁੰਚ ਗਿਆ ਵਾ। ਹੁਣ ਬਸ ਭਾ ਹੋਣਾ ਦਾ, ਮਿਸਤਰੀ ਹੋਣਾ ਦਾ ਕੰਮ ਆ ਬਸ ਹੁਣ। ਤੇ ਉਹ ਚਾਚਾ ਜੀ ਮਿਸਤਰੀ ਨੇ, ਉਹ ਨਾਲ ਕਰਨਗੇ ਲੈਵਲ ਲੂਵਲ, ਉਹ ਠੇਕੇਦਾਰ ਨੇ ਸਗੋਂ। ਲੈ ਵੀ ਚਾਚਾ ਜੀ ਡਏ ਨੇ ਹੁਣ ਇਹਨੂੰ ਸਿਸਟਮ ਲੈਵਲ ਜਿਹਾ ਕਰਨ ਡਏ ਨੇ। ਆਪਣਾ ਮਿਸਤਰੀ ਉਹ ਤੇ ਬਸ ਹੁਣ ਬਹਿ ਗਿਆ ਜੀ, ਉਹਦਾ ਕੁਛ ਨਹੀਂ ਹਾਲ। ਚਲੋ ਬਖਤੋਈ ਵੀ ਕੀ ਕਰਨੀ, ਜਿੰਨੇ ਜੋਗਾ ਗਾ ਉਹਨੇ ਵੀ ਕੀਤਾ ਜੀ। ਉਹਨੂੰ ਥੋੜ੍ਹਾ ਜਿਹਾ ਵਿਚਾਰੇ ਨੂੰ ਭੇਤ ਘੱਟ ਆ, ਇਹ ਚਾਚਾ ਜੀ ਨੂੰ ਥੋੜ੍ਹਾ ਜਿਹਾ ਭੇਤ ਜ਼ਿਆਦਾ ਆ ਵੀ ਇਸ ਕੰਮ ਬਾਰੇ, ਲੈਵਲ ਲੂਵਲ ਬਾਰੇ ਥੋੜ੍ਹਾ ਜਿਹਾ ਭੇਤ ਜ਼ਿਆਦਾ ਹੈਗਾ ਆ। ਇਹ ਤਾਂ ਕਲੇ ਨੇ ਬਹਿ ਜਾ ਬਹਿ ਜਾ ਕਰਾਈ ਜਾਣੀ। ਚਪਟੀ ਚੁਪਟੀ ਲਿਆਂਦੀ ਵੇਲੋ ਨਾਲ ਹੀ ਸਮਾਨ। ਇਹਦੇ ਕੋਲ ਵਿਚਾਰੇ ਕੋਲ ਕੋਈ ਚਪਟੀ ਨਹੀਂ, ਨਾ ਗਰਮਾਲਾ ਹੀ ਹੈਗਾ ਵਾ। ਇਹ ਮਾਤੜ ਸਾਥੀ ਆ ਵੀ ਅਸੀਂ ਆਖਿਆ ਚੱਲ ਇਹਦੀਆਂ ਦਿਹਾੜੀਆਂ ਵਿਚਾਰੇ ਦੀਆਂ ਲਵਾਈ ਜਾਂਦੇ। ਇੱਕ ਦਿਨ ਕਹਿੰਦਾ ਸਾਡੀ ਤੇ ਮੇਰੀ ਦਿਹਾੜੀ ਦਿਹੂੜੀ ਦਵਾ ਦਿਓ, ਤਾਂ ਕਰਕੇ ਅਸੀਂ ਆਖਿਆ ਚੱਲ ਕੋਈ ਨਹੀਂ ਯਾਰ, ਰੋਜੀ ਰੋਟੀ ਚੱਲਦੀ ਜਾਵੇ, ਹੋਰ ਕੀ ਚਾਹੀਦਾ ਹੈ। ਵੀ ਇੱਥੇ ਕੁ ਤੱਕ ਕੰਮ ਤੁਰ ਪਿਆ ਜੀ ਹੁਣ। ਆਓ ਇੱਧਰ ਪਰਲੀ ਸਾਈਡ, ਪਰਲੀ ਸਾਈਡ, ਇੱਥੇ ਇੱਥੇ ਬਸ।
ਹਾਂ ਵਾ, ਹਾਂ ਇੱਥੇ, ਹਾਂ ਇੱਥੇ ਬਸ। ਆਪਾਂ ਇੱਧਰ ਲਾਈ ਪੌੜੀ ਗੁਆਂਢੀਆਂ ਵੱਲ। ਹਾਂ, ਇੱਥੇ ਰਹਿਣ ਦੇ, ਕੋਈ ਗੱਲ ਨਹੀਂ।
ਮੁੰਡਾ ਡਿਆ ਮਾਰੋ ਮਾਰ, ਆਪਣੀ ਭੈਣ ਦਾ ਘਰ ਬਣਦਾ ਨਾ, ਲੈਂਟਰ ਪੈਣ ਡਿਆ ਤੇ ਡਿਆ ਹਿੰਮਤ ਵਰਤਣ। ਕਰਨਾ ਵੀ ਚਾਹੀਦਾ, ਬਾਕੀ ਏਦਾਂ ਰਲ ਮਿਲ ਕੇ ਵੱਡੇ ਹੋਈਦਾ। ਕੰਮ ਚੱਲ ਰਿਹਾ ਮਾਰੋ ਮਾਰ। ਇੱਧਰ ਵੇਖੋ, ਉਹਦੀ ਮੰਮੀ ਵੀ ਡਈ ਆ, ਬੈਠੇ ਵੀ ਆ, ਕੁਰਸੀਆਂ ਰੱਖੀਆਂ। ਮੁੰਡਾ ਹਿੰਮਤ ਮਾਰ ਕੇ ਡਿਆ। ਆਹ ਵੇਖੋ ਬੰਦੇ ਲੱਗੇ ਆ ਮਾਰੋ ਮਾਰ, ਮਾਰੋ ਮਾਰ ਬੰਦੇ ਕੰਮ ਕਰਨ ਡਏ ਆ। ਇਹ ਟਰੈਕਟਰ ਖਲੋਤਾ ਸਰਦਾਰ ਜੀ। ਇੱਧਰ ਆ ਠੇਕੇਦਾਰ ਜੇ, ਇਹ ਸ਼ਟਰਿੰਗ ਦਾ ਨਾ ਠੇਕੇਦਾਰ ਜੇ, ਵਡਾਲਾ ਗ੍ਰੰਥੀਆਂ ਤੋਂ ਵੀਰ ਕਾਲੀਏ ਦਾ ਨਾਂ ਜੇ। ਆਹ ਵੇਖੋ ਮੁੰਡੇ ਡਏ ਆ ਚਾਚੋ ਵਾਲੀ ਤੋਂ। ਇਹ ਠੇਕੇਦਾਰ ਜੇ ਚਾਚੋ ਵਾਲੀ ਤੋਂ। ਤੇ ਇਹਦੀ ਮਸ਼ੀਨ ਜੇ, ਇਹ ਵੇਖੋ ਬਹੁਤ ਵਧੀਆ ਕੰਮ ਕਰਦਾ। ਤੇ ਇਹਦੀ ਆਹ ਮਸ਼ੀਨ ਚੱਲ ਰਹੀ, ਮਿਕਸਰ ਵੇਖੋ। ਆਹ ਬੰਦੇ ਡਏ ਮਾਰੋ ਮਾਰ ਕੰਮ ਕਰਨ। ਮੁੰਡਾ ਹੋ ਗਿਆ ਫ੍ਰੀ ਬਜਰੀ ਸੁੱਟ ਸੁੱਟ ਕੇ।
ਹਾਂਜੀ, ਬਾਕੀ ਬਟਾਲੇ ਵਿੱਚ ਕਿਸੇ ਨੂੰ ਸ਼ਟਰਿੰਗ ਦੀ ਲੋੜ ਹੋਵੇ, ਹਨਾ, ਤੇ ਬਾਕੀ ਪਹਿਲਾਂ ਰੇਟ ਪਤਾ ਕਰ ਲਿਓ, ਬਾਕੀ ਇਹਨਾਂ ਦਾ ਰੇਟ ਹੀ ਪਤਾ ਕਰ ਲਿਓ ਜੀ। ਇਹਨਾਂ ਦਾ ਥੋੜ੍ਹਾ ਜਾਇਜ਼ ਆ, ਕਿਉਂਕਿ ਆਪਾਂ ਵੀ ਕਰਵਾਇਆ, ਸਾਨੂੰ ਠੀਕ ਲੱਗਾ ਆ, ਤੇ ਇਸੇ ਕਰਕੇ ਮੈਂ ਤੇ ਕਿਉਂਕਿ ਚੰਗਾ ਲੱਗਾ ਕੰਮ ਤੇ ਮੈਂ ਤਾਂ ਕਰਕੇ। ਤੇ ਬਾਕੀ ਨੰਬਰ ਇਹ ਐਡ ਕਰਦੇ ਆਂ। ਕੀ ਨੰਬਰ ਜੀ ਤੁਹਾਡਾ?
ਇਹ ਤੇਰੇ ਮਾਮਾ ਜੀ ਲੱਗਦੇ ਭਾਈ।
ਹਾਂ।
98150 98150 63504।
ਇੱਕ ਵਾਰੀ ਫੇਰ ਤੋਂ ਰਿਪੀਟ ਬੋਲ ਦਿਓ।
98150 63504।
ਤੇ ਕਿਤੇ ਵੀ ਮਤਲਬ ਅੰਮ੍ਰਿਤਸਰ ਲੋੜ ਹੋਵੇ, ਬਟਾਲੇ ਕਿਤੇ ਵੀ ਲੋੜ ਹੋਵੇ ਤੇ ਪਹੁੰਚਾ ਦਿਓ ਕੰਮ।
ਉਹ ਤੇ ਹੋ ਜਾ ਅੰਮ੍ਰਿਤਸਰ ਤੱਕ, ਇੱਧਰੋਂ ਗੁਰਦਾਸਪੁਰ ਤੱਕ, ਇਸ ਤੱਕ ਤੇ ਕੰਮ ਕਰਦੇ ਆਂ।
ਅੱਛਾ, ਇੱਥੋਂ ਦਾ ਕਰ ਦਈਦਾ ਹੈ। ਚਲੋ ਜੀ, ਧੰਨਵਾਦ। ਬਜਰੀ ਘਟ ਗਈ ਸੀ, ਬਜਰੀ ਮੰਗਵਾਈ ਆ ਹੋਰ, ਇਹ ਬਹੁਤ ਜ਼ਰੂਰੀ ਸੀਗੀ। ਖੜਾਕ ਹੀ ਬੜਾ ਆਉਣ ਡਿਆ ਤੇ ਝਟਕਾ ਜਿਹਾ ਮਰਾ ਕਿ ਮਾੜਾ ਜਿਹਾ। ਲੈ ਬਈ, ਇੱਥੇ ਕੁ ਤਾਂ ਕੰਮ ਪਹੁੰਚਾਤਾ ਭਾ ਹੁਣਾਂ ਨੇ। ਇੱਧਰੋਂ ਸਾਰਾ ਕੰਪਲੀਟ ਹੋ ਗਿਆ ਟੋਟਲੀ। ਉਹ ਅੱਗੇ ਰਹਿ ਗਿਆ ਥੋੜ੍ਹਾ ਜਿਹਾ ਬਸ, ਤੇ ਉਹ ਲਾਸਟ ਰਹਿ ਗਿਆ ਉਹ ਵਾਲਾ। ਐ ਵੀ ਮਿਸਤਰੀਆਂ ਨੇ ਨਿਬੇੜਤਾ ਜੀ ਕੰਮ ਲੈਂਟਰ ਦਾ ਤੇ ਫਸਟ ਕਲਾਸ। ਲੈ ਜੀ, ਆਹ ਰੋਸ਼ਨਦਾਨ ਜਿਹਾ ਰੱਖਿਆ ਨਾ ਥੋੜ੍ਹਾ ਜਿਹਾ ਬਸ, ਇੰਨਾ ਕੁ ਬਸ। ਚਲੋ ਜੋ ਵੀ ਹੈਗਾ ਠੀਕ ਹੈ ਭਾਈ। ਇਹ ਵੀ ਲੈਂਟਰ ਤੇ ਪਾਤਾ ਸੁੱਖ ਨਾਲ, ਹੋ ਗਏ ਨੇ ਫ੍ਰੀ ਬੰਦੇ ਹੁਣ, ਮਸ਼ੀਨ ਮਸ਼ੂਨ ਲੱਗੇ ਨੇ ਲਾਉਣ। ਇਹ ਵੀ ਆ ਗਈ ਹੁਣ। ਹਰਗੁਣ ਤੇ ਸੌਂ ਗਈ। ਤੁਸੀਂ ਕਿੱਥੇ ਗਏ? ਲੱਭਣ ਡੇ ਤੁਹਾਨੂੰ ਉਧਰ, ਹੈ ਹੀ ਨਹੀਂ ਤੁਸੀਂ।
ਅੱਛਾ, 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 ਅੱਛਾ। ਹਾਂ, ਲੈ ਵੀ ਕਰਵਾਤਾ ਬੰਦਿਆਂ ਨੇ ਖੇਤੀ। ਆਵਾਜ਼ ਹੋਵੇ ਕੜਕ ਤੇ ਤਾਂ ਹੀ ਕੰਮ ਬਣਦੇ ਆ, ਕਿ ਨਹੀਂ? ਹਾਂ, ਸਹੀ ਗੱਲ, 20 ਬੰਦੇ ਤੋਰਨੇ ਆ।
ਹੱਥ ਵੀ ਜੋੜਨੇ ਪੈਂਦੇ ਏਦਾਂ
ਨਹੀਂ, ਇਹ ਤਾਂ ਗੱਲ ਹੈਗੀ ਬਿਲਕੁਲ। ਚਲੋ ਬਜਰੀ ਵਾਰੀ ਵਾਰੀ ਡੇ ਵੀਰ ਵੀਰ ਰੇਤ ਪਰਾਂ ਕਰਨ। ਜ਼ੋਰ ਹੋ ਗਿਆ ਵੈਸੇ ਕਾਫੀ ਹੀ, ਇੱਥੇ ਤੱਕ ਖਿਲਰੀ ਸੀ। ਉਹ ਵੀ ਉਦਾਂ ਪਰਾਂ ਕਰਨ ਵਾਲੀ, ਉਹ ਵੀ ਖਿਲਾਰਾ ਹੈਗਾ ਉਦਾਂ ਪਰਾਂ। ਹੁਣ ਬਾਕੀ ਆਪਣੀ ਫੈਮਿਲੀ ਸਾਰੀ ਚਲੀ ਗਈ। ਮੰਮੀ ਵੀ ਉਧਰ ਡਈ ਹੈ ਕੰਮ ਕੁਮ ਕਰਨ ਵਿਚਾਰੀ ਆ, ਉਹ ਸਾਹਮਣੇ ਵੇਖੋ। ਚਲੋ ਲੈ ਵੀ ਕਿਰਨ ਦੀਦੀ ਹੁਣ ਤੇ ਚੱਲੇ ਨੇ ਹੁਣ।
ਜਾਣਾ ਮੈਂ ਕਿਹਾ।
ਚਲੋ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਭਾਈ ਫੇਰ।
ਤੁਹਾਨੂੰ ਵੀ। ਆਇਓ ਘਰੇ, ਵੱਖਰੀ ਪਾਰਟੀ ਕਰਦੇ ਆ।
ਆਜੋ। ਆਜੋ, ਤੁਹਾਡੇ ਨਾਲ ਪਾਰਟੀ ਬਣਦੀ, ਆਜੋ। ਆ ਸੰਤਰਿਆਂ ਨਾਲ ਨਹੀਂ ਗੱਲ ਬਣਨੀ, ਲੱਗੀ ਸਮਝ ਕਿ ਨਹੀਂ ਡੈਡੀ ਜੀ? ਅਸਲ 'ਚ ਤੇ ਡੈਡੀ ਦਾ ਹੱਕ ਬਣਦਾ ਪਾਰਟੀ ਲੈਣ ਦਾ, ਸਹੀ ਗੱਲ ਈ।
ਸੰਤਰਾ ਵੀ ਨਹੀਂ ਮਿਲਿਆ।
ਆਹ ਲਓ, ਤੁਸੀਂ ਖਾਓ ਯਾਰ। ਲੈ ਵੇਖਿਆ ਕਿੰਨਾ ਪਿਆਰ, ਕਿਉਂ ਦੋਵਾਂ ਬੰਨੇ ਸੰਤਰੇ ਸੰਤਰੇ ਕਰਤੇ ਕਿ ਨਹੀਂ, ਦੱਸੋ ਵੈਸੇ?
ਚੱਲ ਠੀਕ ਹੈ ਮਹਾਰਾਜ।
ਵੇਖਿਆ ਜੀ, ਆਪਣੀ ਫੈਮਿਲੀ ਆਪਣੀ ਹੁੰਦੀ ਭਾਈ, ਕਿ ਨਹੀਂ ਵੀ?
ਐ ਹੀ ਹੋ ਗਿਆ।
ਆਇਓ, ਮੈਂ ਘੜੀ ਦੀ ਘੜੀ ਚਾਹ ਪੀ ਕੇ ਚੱਲ
ਇਹ ਬੰਦੇ ਨਹੀਂ, ਇਹ ਨਹੀਂ ਦਿੰਦੇ ਸੰਤਰਾ, ਇਹ ਵੈਸੇ ਤੇ ਇਹਨਾਂ ਕੋਲ ਲੈ ਕੇ ਖਾਣ ਡੇ।
ਹਾਏ, ਦੇ ਵਾ ਕੁੜੀ ਨੂੰ ਸੰਤਰਾ।
ਲੈ ਭਰਾਵਾ, ਲੈ ਇਹਨੂੰ ਦੇ ਦੇ ਸੰਤਰਾ।
ਪੀਸ ਦੇ।
ਲੈ, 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 ਲੈ।
ਮਾਂ ਸਦਕੇ ਮੇਰਾ ਪੁੱਤ, ਹਾਂ ਵੀ।
ਕਹਿੰਦੀ ਆਪੇ ਮੈਨੂੰ ਫੜਾ ਦੇ, ਕਹਿੰਦੀ ਮੈਨੂੰ ਆਪੇ ਫੜਾ ਦੇ।
ਬੀ ਦਾ ਡਰ ਵਾ ਨਾ, ਬੀ ਕੱਢ ਕੇ। ਪਹਿਲਾਂ ਆਹ ਟੰਗ ਲਾ ਕੇ ਆ ਗਿੱਲੀ ਨਾ ਕਰ ਲਈ ਮਾਂ।
ਐ ਖਾਣ ਦੇ।
ਪਹਿਲਾਂ।
ਉਹ ਕਹਿੰਦੀ ਮੈਂ ਆਪੇ ਖਾਣਾ, ਫੜਾ ਦੋ ਯਾਰ। ਕੀ ਹੈ?
ਚੱਲ ਬਾਈ।
ਚਲੋ ਠੀਕ ਆ ਫਿਰ, ਇਹ ਚੰਗਾ ਦੀਪੂ, ਆਵਾਂਗੇ।
ਚਲੋ ਠੀਕ ਹੈ, ਵਾਹਿਗੁਰੂ ਵਾਹਿਗੁਰੂ।
ਕਰਦੇ।
ਆ ਜਾਓ, ਨਹੀਂ ਤੇ ਆ ਜਾਓ, ਪਾਰਟੀ ਤੇ ਭੱਜਣ ਡੇ ਹੁਣ ਤੁਸੀਂ।
ਅੱਜ ਨਾ, ਅੱਜ ਮੇਰੇ ਲੱਤਾਂ ਨੂੰ ਖੱਲੀਆਂ ਪੈ ਗਈਆਂ ਤੇ ਕੱਲ ਪਰਸੋਂ ਨੂੰ।
ਅੱਜ ਮੈਂ
ਆ ਜਾਓ, ਵੈਸੇ ਭੱਜਣ ਡੇ ਜੇ ਅੱਜ ਤੁਸੀਂ, ਬਸ ਹੋਰ ਕੋਈ ਗੱਲ ਨਹੀਂ।
ਨਹੀਂ, ਭੱਜਣੇ ਨੇ ਅੱਜ ਜ਼ੋਰ ਹੀ।
ਪੰਜ ਫੱਟੇ ਉਹਨਾਂ ਦੇ, ਦੋ ਫੱਟੇ ਆ, ਇੱਕ ਆਪਣਾ ਨਾ ਕਿਤੇ ਦੇ ਦਿਓ।
ਇਹ ਕੋਈ ਨਹੀਂ, ਤੁਸੀਂ ਜਾਓ ਜਿੱਥੇ ਜਾਣਾ, ਮੈਂ ਕਰ ਦੂੰਗਾ ਸਾਰੇ।
ਰੋਟੀ ਖਾ ਲਓ ਹੋਟਲ ਤੋਂ, ਥੱਕੇ ਜੋ ਜਾ ਕੇ।
ਨਹੀਂ ਨਹੀਂ, ਹੁਣ ਨਾ ਚੱਲੀਏ।
ਆਓ, ਪਾਰਟੀ ਬਣਦੀ, ਬਸ ਭੱਜਣ ਡੇ, ਗੱਲ ਹੋਰ ਕੋਈ ਨਹੀਂ ਭਾ।
ਖਾਣੀ ਰੋਟੀ ਤਾਂ।
ਵੀਰੇ, ਆ ਸਾਰੇ ਜਣੇ ਵੇਖ ਲਓ, ਬਸ ਭੱਜਣ ਡੇ ਜੇ, ਇਹਨਾਂ ਦੇ ਲੈਂਟਰ ਪੈ ਗਏ ਹੁਣ, ਬਸ ਇਹ ਭੱਜਣ ਡੇ ਵੀਰ ਹੁਣੀ।
ਅੱਜ ਬਾਹਰੋਂ ਰੋਟੀ ਖਾਈ।
ਆਹੋ ਚਲੋ। ਉਹ ਖਾਣਾ ਕੀ, ਆਓ ਚੱਲੀਏ, ਤੁਸੀਂ ਢਿੱਲੇ ਪੈ ਗਏ ਜੇ।
ਆਈ ਦੁੱਧ ਵਾਲੀ ਬੋਤਲ ਪੀਣੀ ਇੱਕ।
ਗੱਲ ਕਰ ਖਾਣਾ।
ਚਲੋ ਚਲੋ, ਆਓ ਚੱਲੀਏ, ਆਓ ਚਲੋ ਜੀ, ਆਓ ਯਾਰ। ਡੈਡੀ ਦਾ ਕਰਾਈਏ, ਸਹੀ ਗੱਲ, ਨਹਾਉਣ ਕਰਾਓ ਡੈਡੀ ਦਾ ਅੱਜ।
ਡੈਡੀ ਖਰਚਾ।
ਡੈਡੀ ਜੀ ਰੁਕ ਜਾਓ, ਆਂਦੇ।
ਅੱਜ ਅਸੀਂ ਵਧਾਈ ਲੈ ਕੇ ਜਾਣੀ ਦੋਵਾਂ ਜਣਿਆਂ ਨੇ।
ਸਹੀ ਗੱਲ, ਸਹੀ ਗੱਲ ਹੈ।
ਹੈਂ?
ਸਹੀ ਗੱਲ।
ਅਸੀਂ ਵਧਾਈ ਲੈ ਕੇ ਜਾਣੀ ਅੱਜ।
ਸਹੀ ਗੱਲ ਹੈ, ਲਿਆਓ 500-500। ਚਲੋ ਆਓ ਚੱਲੀਏ। ਆਹੋ ਚਲੋ ਆ ਜਾਓ।
ਆ ਜਾਓ।
ਘਰੇ ਘੁੱਟ ਚਾਹ ਤੇ ਪੀ ਲਈਏ ਪਹਿਲਾਂ ਇੱਕ ਵਾਰੀ।
ਇੱਥੇ ਪੀ ਪੀ ਰੱਜੇ ਨਹੀਂ ਤੁਸੀਂ।
ਯਾਰ ਲੈ, ਯਾਰ ਕੋਈ ਘੁੱਟ ਚਾਹ ਦੇ ਨਹੀਂ, ਚਾਹ ਤੇ ਘੁੱਟ ਪੀ ਲਈਏ ਯਾਰ, ਹੱਦ ਹੀ ਹੋ ਗਈ ਤੁਹਾਡੇ ਵਾਲੀ ਤੇ ਯਾਰ।
ਚਲੋ, ਉਹ ਮੁੰਡੇ ਦਾ ਬੜਾ ਜ਼ੋਰ ਰਿਹਾ ਜਿਹੜਾ ਉਹ ਰੇਹੜੀਆਂ ਦੋ ਜਣੀਆਂ ਖਿੱਚਣ ਡਿਆ ਨਾ, ਉਹ ਬੰਦੇ ਦਾ ਮੇਨ ਰੋਲ ਹੀ ਸਾਰਾ।
ਜੇ ਦੁੱਧ
ਸਹੀ ਗੱਲ ਕਿ ਗਲਤ? ਉਹਨੂੰ ਗਰਮੀ ਲੱਗਣ ਲੱਗ ਪਈ ਨਾ, ਸ਼ਰਟ ਲਾ ਲਈ ਉਹਨੇ।
ਸ਼ਰਟ ਲਾ ਲਈ ਸੀ ਉੱਪਰ ਹੀ।
ਲੈ ਵੀ ਕੋਟ ਠੀਕ ਹੋ ਗਏ, ਪਰ ਬਾਹਾਂ ਹੋ ਗਈਆਂ ਉੱਚੀਆਂ, ਪਰ ਪਾ ਲੈਣੇ ਆਪਾਂ ਹੁਣ ਬਸ। ਕੱਲ ਪਾ ਜਾਣੇ ਮਨੇਰੇ ਮਨੇਰੇ, ਉੱਥੇ ਜਾ ਕੇ ਭਾਵੇਂ ਲਾਉਣੇ ਪੈਣ, ਕੋਈ ਗੱਲ ਨਹੀਂ। ਡੈਡੀ ਨੇ ਨਹੀਂ ਲਾਉਣਾ, ਭਾਵੇਂ ਪਿੱਤ ਭਾਵੇਂ ਕਰਾ ਲੈ ਵੇਖੀ ਕੱਲ। ਹੈਂ? ਹਾਂਜੀ, ਜਾਣਾ ਕਿ ਬੰਨੇ ਦੇ ਦਿਓ ਪਾਰਟੀ ਕਿ ਨਹੀਂ?
ਉਹਨਾਂ ਨੇ ਤੇ ਉਹਨਾਂ ਦੋਵਾਂ ਨੇ ਤੇ ਬਹਿ ਜਾਣਾ ਮਿਸਤਰੀਆਂ ਦੇ ਸਿਰਹਾਣੇ।
ਆਹੋ ਬਸ ਸਹੀ ਗੱਲ ਏ।
ਇੱਥੋਂ ਆ ਸਹੀ, ਇੱਥੋਂ ਆ ਸਹੀ।
ਚਲੋ ਹੁਣ ਤੁਸੀਂ ਪਾਰਟੀ ਦੇਣ ਤੋਂ ਢਿੱਲੇ ਪਈ ਜਾਂਦੇ, ਪਤਾ ਨਹੀਂ ਕਿੱਦਾਂ ਦੇ ਬੰਦੇ ਯਾਰ ਤੁਸੀਂ, ਹੱਦ ਹੋ ਗਈ ਜੀ ਯਾਰ।
ਬਸ 2 ਦਿਨ ਮੈਂ ਚੁੱਕੀ ਫਿਰੋ ਬਸ।
ਆ ਜਾਓ, ਬਾਏ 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 ਭਾਜੀ, ਆਓ ਤੁਸੀਂ। ਬਹਿੰਦੇ ਨਹੀਂ ਉਹ ਇੰਨਾ ਟਾਈਮ ਕੀ ਲਾਉਣ ਡੈ ਪੈਂਦੇ ਕਰਨ ਲੈ। ਡੈਡੀ ਕੋਲ ਸੀਟਿੰਗ ਤਾਂ ਹੋਣੀ।
ਬਹਿ ਜਾ ਫਿਰ ਏਦਾਂ ਹੀ ਹੌਲ ਹੌਲ ਕੇ ਬਹਿ ਜਾ।
ਕੋਈ ਨਹੀਂ, ਉਹ ਫੋਲਡ ਆ। ਲੈ ਜੀ ਚੱਲੇ ਆ ਹੁਣ ਆਪਾਂ
ਯਾਰ ਮੈਂ ਮੋਬਾਈਲ ਚਾਰਜ ਹੀ ਲਾਇਆ ਉੱਥੇ।
ਰੋਟੀ ਰਾਟੀ ਖਾਣ ਵਾਸਤੇ। ਕੀ ਹੋਇਆ ਵਾ?
ਚਾਰਜ ਮੋਬਾਈਲ ਕੁਛ ਨਹੀਂ ਹੁੰਦਾ।
ਚਾਰਜ ਲਾਉਣਾ ਜਾਂ ਕਿੱਥੇ?
ਹਾਂ, ਲਾਤਾ ਘਰ।
ਨਹੀਂ, ਘਰੇ ਹੀ ਆ।
ਹੱਦ ਹੀ ਹੋ ਗਈ ਆ, ਉਹ ਸਤਾ ਦੇਣ ਦੇ।
ਚੱਲ ਜਾਣ ਦੇ ਗਾਂ ਨਿਕਲ ਸਤਾ ਤੈਨੂੰ ਚਾਤਰ ਨੂੰ।
ਹੋਰ ਕੀ ਸਤਾਉਂਦੇ ਜੀ, ਹੋਰ ਕੀ ਆ।
ਤੇਰਾ ਪਾਪਾ ਆਉਣ ਡਿਆ ਅੱਗੋਂ।
ਚਲੋ ਆਪਾਂ ਪਹੁੰਚ ਗਏ ਇੱਥੇ, ਗੱਡੀ ਲਾਤੀ ਆ, ਹੁਣ ਖਾਵਾਂਗੇ ਰੋਟੀ। ਇਹ ਗੁਰਦਾਸਪੁਰ ਰੋਡ ਤੇ ਆਪਾਂ ਮੋਸਟਲੀ ਇੱਕੋ ਢਾਬੇ ਤੇ ਆਉਂਦੇ ਆ ਵੀ। ਅੱਗੇ ਵੀ ਇੱਥੋਂ ਖਾਧੀ ਰੋਟੀ ਤੇ ਹੁਣ ਦੂਜੀ ਵਾਰੀ ਇੱਥੇ ਆਏ। ਵਧੀਆ ਲੱਗੀ ਡੈਡੀ ਹੁਣਾਂ ਨੂੰ ਉਦੋਂ ਰੋਟੀ ਤੇ ਹੁਣ ਫੇਰ ਇੱਥੇ ਆਏ ਆਪਾਂ। ਆ ਗਈ ਰੋਟੀ ਆਪਣੀ, ਸਾਰੇ ਜਣੇ ਖਾ ਰਹੇ ਆ ਹੁਣ। ਮਗਰਲਾ ਬੰਦਾ ਤੇ ਬਹੁਤ ਤਾੜਿਆ ਜਾਂਦਾ ਇੱਕ ਹਿਸਾਬ ਦਾ ਮਗਰ, ਕਿ ਨਹੀਂ ਭਾਜੀ? ਖੋਲ ਦਿਓ, ਮੇਰੇ ਡੈਡੀ ਨੇ ਅੰਦਰੇ ਤਾੜ ਦਿੱਤਾ ਆ। ਹਰਗੁਣ ਵੀ ਅੰਦਰ ਹੀ ਆ। ਕਰਦੇ ਕਰਦੇ ਗਾਂਹ ਕਰਦੇ ਸ਼ੇਰ ਨੂੰ।
ਲੈ।
ਆ ਪੈਰਾਂ ਤੋਂ ਗਾਂਹ ਕਰਦੇ।
ਇਹ ਰਾਤ ਜਿਵੇਂ ਰਾਤ ਅੱਧੀ ਰਾਤ ਚਾਹ ਹੀ ਕਰਦੀ।
ਅੱਧੀ ਰਾਤ ਚ ਆਈ ਕਰਦੀ ਰਹਿੰਦੀ ਏ। ਚੱਲ ਯਾਰ ਹੁਣ ਆਓ, ਆ ਜਾਓ, ਆ ਜਾਓ, ਆ ਜਾਓ। ਰੱਖ ਲਓ ਉੱਥੇ ਪੈਰ, ਹਾਂ ਕੋਈ ਦਿੱਕਤ ਨਹੀਂ। ਮੈਟਿੰਗ ਦਾ ਫਾਇਦਾ, ਜਿੱਥੇ ਮਰਜ਼ੀ ਪੈਰ ਆਵੇ, ਕੋਈ ਮੁਸ਼ਕਲ ਨਹੀਂ ਹੈਗੀ ਯਾਰ।
ਕੋਈ ਨਹੀਂ ਕਰਾਉਂਦੇ ਅਸੀਂ ਕਿਸੇ ਦਿਨ ਹੁਣ।
ਉੱਦਾਂ ਬੜੀ ਮੁਸ਼ਕਲ ਆਉਂਦੀ ਯਾਰ, ਗੱਡੀ ਬੜੀ ਗੰਦੀ ਹੁੰਦੀ।
ਹੁਣ ਫ੍ਰੀ ਹੋ ਚੱਲੇ ਆ। ਲੈਂਟਰ ਲੂੰਟਰ ਹੁਣ ਪੈ ਗਿਆ ਵਾ।
ਮਾਰ ਦੋ ਜ਼ੋਰ ਚ, ਜ਼ੋਰ ਚ ਸੁੱਟੋ ਬਸ, ਪਰਾਂ ਹੋ ਜਾ ਹੁਣ।
ਚੱਲ ਵੀ ਮੁੰਡਿਆ, ਕਰਦੇ ਬੰਦ।
ਚਲੋ ਪਹੁੰਚ ਗਏ ਘਰੇ, ਪ੍ਰਸ਼ਾਦਾ ਪਾਣੀ ਛਕ ਲਿਆ। ਧੰਨਵਾਦ ਜੀ, ਤੁਸੀਂ ਸਾਨੂੰ ਪਾਰਟੀ ਦੇ ਦਿੱਤੀ ਹੈ।
ਚਲੋ ਠੀਕ ਆ, ਫਿਰ ਮਿਲਦੇ ਸਵੇਰੇ।
ਪਾਰਟੀ ਤੇ ਬਣ ਜਾਣੀ ਜੇ 1000 ਦਾ ਨੋਟ ਨਾ ਲੱਭਦਾ ਤੇ 5-500 ਦੇ ਨਾ ਲੱਭਦੇ ਤੇ।
ਸਮਾਨ ਤੇ ਨਹੀਂ ਗਾ ਕੋਈ? ਹੈ, ਸਮਾਨ ਤੇ ਨਹੀਂ ਅੰਦਰ?
ਹਾਂ। ਨਾ।
ਡੈਡੀ ਜੀ ਨੂੰ ਠਾਲਣ ਡਈ ਆ, ਉਹ ਕਹਿਣ ਡਈ ਢਾਹ ਝਾਹ ਕਰਨ ਡਈ।